ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਲੜੀਵਾਰ ਅਨੰਦ ਸਾਹਿਬ ਦੀ ਜੋ ਪੌੜੀਆਂ ਦੀ ਵਿਆਖਿਆ ਚੱਲ ਰਹੀ ਹੈ, ਰਲ ਮਿਲ ਕੇ ਆਪਾਂ ਗੁਰੂ ਸ਼ਬਦ ਦੀ ਵਿਚਾਰ ਨੂੰ ਨਿਤ ਦ੍ਰਿੜ ਕਰਦੇ ਹਾਂ, ਤਾਂ ਕਿ ਜਿਹੜਾ ਗੁਰੂ ਦਾ ਗਿਆਨ ਹੈ ਹੌਲੀ ਹੌਲੀ ਸਾਡੇ ਮਨ ਨੂੰ ਸਮਝ ਪੈ ਜਾਵੇ। ਇੱਕ ਗੱਲ ਚੇਤੇ ਰੱਖਿਓ ਪਿਆਰਿਓ ਕਿ ਜੋ ਗੁਰਬਾਣੀ ਦਾ ਗਹਿਰਾ ਗਿਆਨ ਹੈ ਨਾ, ਇਹਨੇ ਸਾਡੇ ਅੰਦਰ ਦੇ ਹਨੇਰੇ ਨੂੰ ਦੂਰ ਕਰਨਾ ਗਾ। ਇੱਕ ਤਾਂ ਨਾ ਬਾਹਰੀ ਤੌਰ ਤੇ ਹਨੇਰਾ ਜੀ, ਇਹ ਤਾਂ ਨਿੱਤ ਸੂਰਜ ਚੜ੍ਹਦਾ ਹੈ ਤੇ ਹਨੇਰਾ ਦੂਰ ਹੋ ਜਾਂਦਾ ਹੈ। ਆਪਾਂ ਲਾਈਟ ਕਮਰੇ ਵਿੱਚ ਚਲਾ ਲੈਂਦੇ ਹਾਂ ਤੇ ਕਮਰੇ ਦਾ ਹਨੇਰਾ ਦੂਰ ਹੋ ਜਾਂਦਾ ਹੈ। ਪਰ ਗੁਰੂ ਜੀ ਕਹਿੰਦੇ ਜਿਹੜਾ ਸਾਡੇ ਅੰਦਰ ਹਨੇਰਾ ਹੈ ਨਾ, ਇਹ ਕਈ ਜਨਮਾਂ ਦਾ ਹੋਇਆ ਪਿਆ ਹੈ। ਅਗਿਆਨਤਾ ਦਾ ਹਨੇਰਾ ਕਈ ਜਨਮਾਂ ਦਾ ਹੈ ਜੀ, ਇੱਕ ਜਨਮ ਦਾ ਨਹੀਂ ਗਾ। ਤੇ ਕਈ ਜਨਮਾਂ ਦਾ ਹਨੇਰਾ ਗੁਰੂ ਜੀ ਕਹਿੰਦੇ ਖਤਮ ਹੋਣ ਵਾਸਤੇ ਕੋਈ ਬਹੁਤਾ ਸਮਾਂ ਨਹੀਂ ਲੱਗਦਾ, ਲੱਗਣਾ ਇੱਕ ਸਕਿੰਟ ਹੀ ਹੈ ਜੀ। ਗੱਲ ਹੈ ਅੰਦਰ ਵੇਖਣ ਦੀ, ਗੱਲ ਹੈ ਹਨੇਰੇ ਨੂੰ ਵੇਖਣ ਦੀ। ਹਨੇਰਾ ਹੈ, ਸਾਨੂੰ ਤਾਂ ਇਹ ਨਹੀਂ ਪਤਾ ਵੀ ਸਾਡੇ ਅੰਦਰ ਹਨੇਰਾ ਹੈਗਾ, ਇਹ ਨਹੀਂ ਪਤਾ ਸਾਨੂੰ ਤਾਂ ਹਜੇ, ਕਿਉਂਕਿ ਝੂਠ ਦਾ ਪਤਾ ਲੱਗ ਜਾਣਾ ਅਸਲ ਹਨੇਰੇ ਦਾ ਪਤਾ ਲੱਗ ਜਾਣਾ ਹੀ ਹੈ ਜੀ। ਝੂਠ ਦਾ ਪਤਾ ਲੱਗ ਜਾਣਾ ਵੀ ਇਹ ਪਰਿਵਾਰ, ਇਹ ਬੱਚੇ, ਇਹ ਸੰਸਾਰ ਸਭ ਝੂਠ ਹੈ। ਮਿਥਿਆ ਤਨ ਧਨ ਕੁਟੰਬ ਸਬਾਇਆ। ਗੁਰੂ ਜੀ ਕਹਿੰਦੇ ਸਭ ਕੁਝ ਹੀ ਝੂਠ ਆ ਮਨਾ ਮੇਰਿਆ, ਆਹ ਸਰੀਰ ਵੀ ਤੇਰਾ ਝੂਠਾ ਗਾ, ਇਹ ਵੀ ਕੁਝ ਸਮੇਂ ਲਈ ਮਿਲਿਆ, ਸਦਾ ਵਾਸਤੇ ਇਹਦੇ ਵਿੱਚ ਵੀ ਨਹੀਂ ਬੈਠੇ ਰਹਿਣਾ। ਇਹ ਤਾਂ ਮੋਹਲਤ ਦਿੱਤੀ ਹੈ, ਹਮ ਆਦਮੀ ਹਾਂ ਇੱਕਦਮੀ ਮੋਹਲਤ ਮੋਹਤ ਨਾ ਜਾਣਾ। ਨਾਨਕ ਬਿਨਵੈ ਤਿਸੈ ਸਰੇਵੋ ਜਾਂ ਕੇ ਜੀ ਪ੍ਰਾਣਾ। ਜਿਹਨੇ ਸਭ ਕੁਝ ਦਿੱਤਾ ਹੋਇਆ ਹੈ ਬੰਦਿਆ, ਉਹ ਪਰਮਾਤਮਾ ਨੂੰ ਯਾਦ ਕਰਿਆ ਕਰ, ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਰੱਖ। ਸੋ ਹਨੇਰਾ ਸਾਡੇ ਅੰਦਰ ਪਿਆਰਿਓ ਵਹਿਮਾਂ ਭਰਮਾਂ ਦਾ, ਪਤਾ ਨਹੀਂ ਕੀ ਕੁਛ ਕਈ ਜਨਮਾਂ ਦਾ ਹਨੇਰਾ ਹੈ, ਇਹ ਗੁਰੂ ਦੇ ਗਿਆਨ ਨੇ ਦੂਰ ਕਰਨਾ ਹੈ ਹੌਲੀ ਹੌਲੀ। ਜਿਵੇਂ ਜਿਵੇਂ ਕਿਸੇ ਦੀ ਸਟੇਜ ਬਣੂਗਾ ਨਾ, ਕਿਉਂਕਿ ਮਨ ਦੀ ਅਵਸਥਾ ਸਭ ਦੀ ਇੱਕੋ ਜਿਹੀ ਨਹੀਂ ਹੁੰਦੀ ਪਿਆਰਿਓ, ਵੱਖੋ ਵੱਖਰੀ ਹੈ ਸਭ ਦੀ ਮਨ ਦੀ ਅਵਸਥਾ। ਗੁਰੂ ਪਰਮਾਤਮਾ ਨੇ ਵੱਖਰੀ ਵੱਖਰੀ ਬਣਾਈ ਵੀ ਹੈ। ਤੇ ਜਿੱਥੇ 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 ਕਿਸੇ ਦੀ ਸਮਝ ਹੈ, ਉਵੇਂ ਉਵੇਂ ਗੁਰੂ ਦੇ ਗਿਆਨ ਨੂੰ ਉਹ ਸਮਝੀ ਜਾਂਦਾ ਗਾ। ਸੋ ਆਓ ਜੀ, ਪੰਜਵੀਂ ਪੌੜੀ ਦੀ ਆਪਾਂ ਵਿਚਾਰ ਅੱਜ ਸ਼ੁਰੂ ਕਰਨੀ ਹੈ। ਗੁਰੂ ਸਾਹਿਬ ਜੀ ਕਹਿੰਦੇ, ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ।
ਕਹਿੰਦੇ ਹੁਣ ਵਾਜੇ ਵੱਜ ਪਏ ਜੀ ਮੇਰੇ ਅੰਦਰ ਪੰਜ ਸ਼ਬਦ, ਪੰਜ ਤਰ੍ਹਾਂ ਦੇ ਰਾਗ ਜਿਹੜੇ ਮਿਸ਼ਰਣ ਹੋ ਗਿਆ ਜੀ। ਕਿਉਂਕਿ ਪਿਆਰੋ ਜੋ ਸਾਜ਼ ਆ ਨਾ ਵਜਾਉਣ ਵਾਸਤੇ, ਜੋ ਗੁਰੂ ਨਾਨਕ ਪਾਤਸ਼ਾਹ ਨੇ ਵਰਤੇ, ਇਹ ਤੋਂ ਪਹਿਲਾਂ ਜੇ ਆਪਾਂ ਸ਼ਿਵ ਜੀ ਮਹਾਰਾਜ ਕੋਲੇ ਵੇਖੀਏ ਡਮਰੂ ਹੈ, ਸਾਰੇ ਕ੍ਰਿਸ਼ਨ ਭਗਵਾਨ ਕੋਲੇ ਬੰਸਰੀ ਹੈ। ਸਾਜ਼ ਦਾ ਬਹੁਤ ਗਹਿਰਾ ਸੰਬੰਧ ਹੈ ਜੀ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਭਾਈ ਮਰਦਾਨਾ ਜੀ ਉਹਨਾਂ ਕੋਲੇ ਆ ਗਈ ਤੁਹਾਡੇ ਸਾਹਮਣੇ। ਫਿਰ ਗੁਰੂ ਸਾਹਿਬ ਜੀ ਕਹਿੰਦੇ ਵੱਖ-ਵੱਖ ਤਰ੍ਹਾਂ ਦੇ, ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਕੋਲੇ ਸਰੰਦਾ ਆ ਗਿਆ ਜੀ, ਸਰੰਦਾ ਆ ਗਿਆ। ਫਿਰ ਗੁਰੂ ਪਾਤਸ਼ਾਹ ਨੇ ਕਿੰਨੇ ਮੰਨ ਲਓ ਵੀ ਜਿਹੜੇ ਰਾਗੀ ਸਿੰਘ ਹੈ ਫਿਰ ਬਣਾਉਣੇ ਸ਼ੁਰੂ ਕਰ ਦਿੱਤੇ। ਸੱਤਾ ਤੇ ਬਲਵੰਡਾ ਇਹ ਵੀ ਰਾਗੀ ਸੀ ਜੀ, ਰਾਗ ਦੁਆਰਾ, ਕਿਉਂਕਿ ਰਾਗ ਦਾ ਬੜਾ ਗਹਿਰਾ ਸੰਬੰਧ ਹੈ ਸਾਜ਼ ਦਾ ਨਾਲ। ਕਹਿੰਦੇ ਵੀ ਹੁਣ ਗੁਰੂ ਸਾਹਿਬ ਜੀ ਕਹਿੰਦੇ ਪੰਜ ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ। ਮੇਰੇ ਘਰ ਦੇ ਵਿੱਚ ਨਾ ਹੁਣ ਵਾਜੇ ਵੱਜਣ ਲੱਗ ਪਏ, ਸਾਜ਼ਾਂ ਦੇ ਨਾਲ ਮਿਸ਼ਰਣ ਹੋ ਗਿਆ ਜੀ। ਹੁਣ ਕਈ ਤਰ੍ਹਾਂ ਦੇ ਸਾਜ਼ ਵੱਜਦੇ ਆ ਅੰਦਰ ਹੁਣ ਸੱਚੇ ਜੀ, ਅੰਦਰੋਂ ਸੱਚਮੁੱਚ ਅੰਦਰੋਂ ਪ੍ਰਮਾਤਮਾ ਦੇ ਨਾਮ ਦੇ ਵਿੱਚ ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ। ਜਿਹਨੇ ਸਭ ਕੁਝ ਬਣਾਇਆ ਹੋਇਆ ਹੈ, ਜਿਹਦੇ ਜਿਹਦੇ ਤੋਂ ਸਭ ਕੁਝ ਹੀ ਪੈਦਾ ਹੋਇਆ ਪ੍ਰਮਾਤਮਾ ਤੋਂ, ਕਹਿੰਦੇ ਉਹ ਮੇਰੇ ਹਿਰਦੇ ਘਰ ਦੇ ਵਿੱਚ ਹੁਣ ਪ੍ਰਮਾਤਮਾ ਦਾ ਨਾਮ ਆ ਗਿਆ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਇਹ ਹੁਣ ਪੰਜ ਦੂਤ ਕਿਹੜੇ ਆ ਜੀ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਗੁਰੂ ਜੀ ਕਹਿੰਦੇ ਪ੍ਰਮਾਤਮਾ ਹੁਣ ਇੰਨੀ ਕਿਰਪਾ ਕਰ ਦਿੱਤੀ ਹੈ, ਪੰਜੇ ਦੂਤ ਮੇਰੇ ਵੱਸ ਵਿੱਚ ਹੈ। ਤੇ ਬਾਬਾ ਕਬੀਰ ਜੀ ਨੇ ਵੀ ਬਾਣੀ ਵਿੱਚ ਕਹਿ ਦਿੱਤਾ। ਬਾਬਾ ਕਬੀਰ ਜੀ ਕਹਿੰਦੇ ਜਿਹੜੇ ਠੱਗਾਂ ਨੇ ਸਾਰੇ ਸੰਸਾਰ ਨੂੰ ਠੱਗਿਆ ਹੋਇਆ ਹੈ, ਕਹਿੰਦੇ ਕਿਸੇ ਦੀ ਲੱਜ ਸ਼ਰਮ ਰਹਿਣ ਨਹੀਂ ਦਿੱਤੀ। ਜਿਹਦੀ ਹੁਣ ਕਾਮ ਦੇ ਵਿੱਚ ਮੱਤ ਮਾਰੀ ਗਈ, ਕਿ ਉਹ ਆਪਦੇ ਮਾਂ ਪਿਓ ਨੂੰ ਪੁੱਛਦਾ ਮੁੜ ਕੇ? ਨਾ, ਛਿੱਕੇ ਟੰਗਦਾ, ਸ਼ਰਮ ਲਹਿ ਜਾਂਦੀ ਉਹਨਾਂ ਦੀ ਜਮਾ। ਜਿਹਦੀ ਕਾਮ 'ਚ ਮੱਤ ਮਾਰੀ ਗਈ, ਨਾ ਆਪਦੇ ਚਾਚਿਆਂ ਨੂੰ ਵੇਖਣਾ, ਨਾ ਮਾਂ, ਨਾ ਪਿਓ, ਨਾ ਭੈਣ, ਨਾ ਭਰਾ, ਕੋਈ ਨਹੀਂ ਵੇਖਦਾਗਾ ਜਿਹਦੀ ਕਾਮ 'ਚ ਮੱਤ ਮਾਰੀ ਗਈ। ਕ੍ਰੋਧ ਦੇ ਵਿੱਚ ਕੋਈ ਵੇਖਦਾਗਾ ਵੀ ਮੇਰੀ ਮਾਂ ਹੈ, ਮੇਰਾ ਪਿਓ ਹੈ, ਮੇਰਾ ਚਾਚਾ ਹੈ, ਮੇਰਾ ਤਾਇਆ ਹੈ? ਕ੍ਰੋਧ ਦੇ ਵਿੱਚ ਬਲਿਆ ਪਿਆ ਹੈ, ਬਸ ਕੋਈ ਚੱਕ ਕੇ ਚੀਜ਼ ਮਾਰਦਾ, ਮੁੜ ਕੀ ਹਾਲ ਹੁੰਦਾ ਜੀ ਫਿਰ ਕ੍ਰੋਧ। ਗੁਰੂ ਜੀ ਕਹਿੰਦੇ ਐਵੇਂ ਜਿਵੇਂ ਸਾਰੇ ਜੀ ਲੋਭ, ਮੋਹ, ਹੰਕਾਰ, ਜਿਹਦੇ ਉੱਤੇ ਮੱਤ ਦੇ ਉੱਤੇ ਪੜਦਾ ਪਏਗਾ, ਗੁਰੂ ਜੀ ਕਹਿੰਦੇ ਇਹ ਸਾਰੇ ਗੁਣਾਂ ਨੂੰ ਖਤਮ ਕਰ ਦਿੰਦੇ ਆ।
ਸਾਰੇ ਗੁਣਾਂ ਨੂੰ। ਸਿਆਣਿਆਂ ਦੀ ਇੱਕ ਕਹਾਵਤ ਹੈ ਜੀ, ਸਿਆਣੇ ਮਨੁੱਖਾਂ ਨੇ ਇੱਕ ਅੰਦਾਜ਼ਾ ਲਾ ਕੇ ਦੱਸਿਆ ਗਾ, ਕਹਿੰਦੇ ਜਿਹੜਾ ਲੋਭ ਆ ਨਾ, ਲੋਭ ਬੰਦੇ ਦੇ ਸੌ ਗੁਣ ਦੇ ਉੱਤੇ ਪਰਦਾ ਪਾ ਦਿੰਦਾ। ਲੋਭ ਬੰਦੇ ਵਿੱਚ ਇੱਕ ਲੋਭ ਹੋਵੇ ਤੇ ਸੌ ਗੁਣ ਹੋਵੇ, ਕਹਿੰਦੇ ਸੌ ਗੁਣ ਨੂੰ ਲੋਕ ਭੁਲਾ ਦੇਣਗੇ, ਲੋਭ ਨੂੰ ਮੂਹਰੇ ਰੱਖਣਗੇ। ਕਹਿਣਗੇ, ਪਤਾ ਕੀ ਕਹਿੰਦੇ ਹੁੰਦੇ ਲੋਕ? ਕਹਿੰਦੇ ਯਾਰ ਬੰਦਾ ਤਾਂ ਬਹੁਤ ਵਧੀਆ ਹੈ, ਪਰ ਲੋਭੀ ਬਾਹਲਾ ਗਾ। ਐਂ ਕਹਿੰਦੇ ਹੁੰਦੇ ਨਾ ਜੀ, ਇਹੀ ਕਹਿੰਦਾ, ਆਹ ਸ਼ਬਦ ਵਰਤਦੇ ਹੁੰਦੇ ਆ, ਬੰਦਾ ਤਾਂ ਬਹੁਤ ਵਧੀਆ ਯਾਰ, ਬੜੇ ਗੁਣ ਆ ਉਹਦੇ ਵਿੱਚ, ਪਰ ਕਰਗੇ ਕੀ, ਲੋਭੀ ਬਾਹਲਾ ਗਾ, ਲੋਭੀ ਬਾਹਲਾ ਹੈ। ਤੇ ਸੌ ਗੁਣ ਦੇ ਉੱਤੇ ਸਿਆਣੇ ਕਹਿੰਦੇ ਪਰਦਾ ਪਾ ਦਿੰਦਾ ਲੋਭ ਆ, ਬਹੁਤ ਮਾੜਾ ਹੈ ਜੀ। ਤੇ ਜੇ ਕਿਤੇ ਗੁਰੂ ਨਾਲ ਜੁੜ ਗਿਆ, ਫਿਰ ਸੱਚਾ ਲੋਭ ਪੈਦਾ ਹੋ ਜਾਂਦਾ ਬਾਣੀ ਪੜ੍ਹਨ ਦਾ, ਸਿਮਰਨ ਕਰਨ ਦਾ, ਗੁਰੂ ਘਰ ਵੱਲ ਭੱਜ ਭੱਜ ਕੇ ਜਾਣ ਦਾ, ਸਤ ਸੰਗਤਾਂ ਨੂੰ ਗੁਰੂ ਨਾਲ ਜੋੜਨ ਦਾ। ਇਹ ਵੀ ਲੋਭ ਹੈ ਜੀ, ਇਹ ਵੀ ਲੋਭ ਅੰਦਰ ਇਹ, ਪਰ ਸੱਚਾ ਲੋਭ ਹੈ। ਉਧਰ ਝੂਠਾ ਲੋਭ ਸੀਗਾ, ਕਹਿੰਦਾ ਪੀੜ੍ਹੀਆਂ ਦਾ ਜੋੜ ਕੇ ਦੇ ਜਾ ਹੁਣ, ਪੀੜ੍ਹੀਆਂ ਦਾ, ਆਉਣ ਵਾਲੀਆਂ ਪੀੜ੍ਹੀਆਂ ਕੁਛ ਕਰਨ ਜੋਗਾ ਨਾ ਰਹਿਣ, ਆਹੀ ਹਾਲਾਤ ਬਣ ਗਏ ਨਾ ਅੰਦਰ ਦੇ ਸਾਡੇ। ਕਹਿੰਦਾ ਪੀੜ੍ਹੀਆਂ ਦਾ ਜੋੜ ਕੇ ਦੇ ਗਿਆ, ਪੀੜ੍ਹੀਆਂ ਦਾ ਜੋੜ ਕੇ, ਤੇ ਫਿਰ ਬੱਚੇ ਨਲਾਇਕ ਨਿਕਲ ਗਏ ਜੀ ਗਾਂਹ ਵਾਲੇ, ਕਿਉਂ ਮਿਹਨਤ ਨਹੀਂ ਕਰਨੀ ਪਈ, ਬਾਪੂ ਦੀ ਪਿਆ ਸੀ ਬੈਂਕ ਬੈਲੈਂਸ, ਚੱਕ ਲਿਆ, ਫਿਰ ਗੁੰਡਾ ਗਰਦੀ ਕੀ ਕੁਛ ਕੀ ਕਰਦੇ ਜੀ। ਫਿਰ ਵੇਖਦੇ ਹਾਂ ਆਪਾਂ ਸਮੇਂ ਦਾ ਹਾਲਾਤ ਹੈ ਜਿਹੜੇ। ਸੋ ਗੁਰੂ ਜੀ ਕਹਿੰਦੇ ਹੁਣ ਪੰਜਾਂ ਨੂੰ ਬਾਬਾ ਕਬੀਰ ਜੀ ਕਹਿੰਦੇ ਮੈਂ ਤਾਂ ਢਾਹ ਲਿਆ। ਬਾਬਾ ਕਬੀਰ ਜੀ ਬਾਣੀ ਵਿੱਚ ਕਹਿੰਦੇ ਕਹਿੰਦੇ ਵੀ ਮੈਂ ਤਾਂ ਹੁਣ ਪੰਜੇ ਜਿਨ੍ਹਾਂ ਜਿਹੜੇ ਪੰਜ ਸੰਸਾਰ ਨੂੰ ਢਾਈ ਬੈਠੇ ਸੀ, ਮੈਂ ਗੁਰੂ ਦੀ ਕਿਰਪਾ ਨਾਲ ਹੁਣ ਪੰਜਾਂ ਤੋਂ ਕੰਮ ਲੈਣ ਲੱਗ ਪਿਆ। ਪੰਜ ਰੱਬ ਦੇ ਪਿਆਰੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਕੰਮ ਲੈਂਦੇ ਪਿਆਰੇ, ਚੇਤੇ ਰੱਖਿਓ ਗੱਲ। ਪਹਿਲਾਂ ਤਾਂ ਇਹ ਕੰਮ ਲੈਂਦੇ ਸੀ ਬੰਦੇ ਤੋਂ, ਵੇਖੋ ਜੀ ਉਲਟ ਹੋ ਗਿਆ, ਬਿਲਕੁਲ ਜਮਾ ਉਲਟ ਹੋ ਗਿਆ ਜੀਵਨ। ਪਹਿਲਾਂ ਤਾਂ ਪੰਜੇ ਕੰਮ ਲੈਂਦੇ ਸੀ ਬੰਦੇ ਤੋਂ ਮਾੜੇ ਕੰਮ ਕਰਾਉਣ ਵਾਸਤੇ, ਪਰ ਜਦੋਂ ਗੁਰੂ ਨਾਲ ਜੁੜ ਗਿਆ, ਹੁਣ ਇਹਨਾਂ ਪੰਜਾਂ ਤੋਂ ਕੰਮ ਲੈਣ ਲੱਗ ਪਿਆ। ਕਾਮ ਕਾਮਨਾ ਵਿੱਚ ਬਦਲ ਗਿਆ, ਕ੍ਰੋਧ ਸੰਜਮ ਵਿੱਚ ਬਦਲ ਗਿਆ। ਇਵੇਂ ਜਿਵੇਂ ਸਾਰੇ ਪੰਜ ਜਿਹੜੇ ਪੰਜੇ ਆ ਜੀ, ਇਹਨਾਂ ਦੀ ਵਰਤੋਂ ਸ਼ੁੱਧ ਹੋ ਜਾਂਦੀ ਹੈ। ਤੇ ਨਹੀਂ ਤਾਂ ਪਿਆਰੋ ਕੀ ਹਾਲ ਹੈ ਸੰਸਾਰ ਦੇ ਵਿੱਚ ਵੇਖਦੇ ਹਾਂ ਆਪਾਂ, ਕੋਈ ਕਾਮ ਵਿੱਚ ਮੱਤਿਆ ਫਿਰਦਾ ਹੈ, ਕੋਈ ਕ੍ਰੋਧ ਵਿੱਚ, ਕੋਈ ਲੋਭ ਵਿੱਚ, ਕੋਈ ਮੋਹ ਵਿੱਚ, ਕੋਈ ਹੰਕਾਰ ਵਿੱਚ, ਬਸ ਵੱਖ-ਵੱਖ ਹੈ ਜੀ ਇਹਨਾਂ ਦੇ ਰੂਪ ਹੈ, ਤੋਂ ਅੱਗੇ ਸ਼ੁਰੂ ਹੋ ਜਾਂਦੇ ਹੈ। ਸੋ ਰਹੋ ਵਿਚਾਰ, ਬਾਬਾ ਕਬੀਰ ਜੀ ਕਹਿੰਦੇ ਮੈਂ ਤਾਂ ਹੁਣ ਇਹਨਾਂ ਪੰਜਾਂ ਨੂੰ ਵੱਸ ਕਰ ਲਿਆ ਭਾਈ, ਪੰਜੇ ਮੇਰੇ ਵੱਸ ਵਿੱਚ ਆ ਹੁਣ, ਤੇ ਨਹੀਂ ਕਿਸੇ ਦੇ ਵੱਸ ਨਹੀਂ ਆਉਂਦੇ ਪਿਆਰਿਓ ਪੰਜੇ ਨਾ, ਇਹਨਾਂ ਨੂੰ ਵੱਸ ਗੁਰੂ ਦਾ ਪਿਆਰੇ ਗੁਰੂ ਕਰ ਸਕਦਾ ਗਾ, ਗੁਰੂ ਦੇ ਗਿਆਨ ਦੁਆਰਾ। ਕਹਿੰਦੇ ਗੁਰੂ ਜੀ ਕਹਿੰਦੇ ਪੰਚ ਦੂਤ ਤੁਧ ਵੱਸ ਕੀਤੇ, ਕਾਲ ਕੰਟਕ ਮਾਰਿਆ।
ਹੁਣ ਕਹਿੰਦੇ ਵੀ ਕਾਲ ਹੈ ਜਿਹੜਾ ਹੁਣ ਇਹ ਦੂਰ ਚਲਾ ਗਿਆ। ਆਪਾਂ ਕਾਲ ਦੇ ਵਿੱਚ ਹੈ ਨਾ ਪਿਆਰੋ, ਮੌਤ, ਸਮਾਂ, ਸਮਾਂ ਵੀ ਕਹਿੰਦੇ ਕਾਲ ਨੂੰ, ਮੌਤ ਵੀ ਕਹਿ ਦਿੰਦੇ ਆਪਾਂ। ਆਪਾਂ ਸਾਰੇ ਸਮੇਂ ਦੇ ਵਿੱਚ ਹੈ, ਜਿੰਨੇ ਸਰੀਰ ਆਪਾਂ ਬੈਠੇ ਆ ਨਾ, ਸਾਰੇ ਆਪਾਂ ਸਮੇਂ ਦੇ ਵਿੱਚ ਹੈ, ਸਮੇਂ ਦੀ ਹੱਦ ਵਿੱਚ ਹੈ। ਪਰ ਪਰਮਾਤਮਾ ਕੀ ਹੈ ਜੀ? ਅਕਾਲ ਮੂਰਤ। ਅਕਾਲ ਮੂਰਤ ਦਾ ਅਰਥ ਕੀ ਹੁੰਦਾ ਹੈ? ਸਮੇਂ ਤੋਂ ਪਾਰ ਹਸਤੀ। ਸਮੇਂ ਦੇ ਵਿੱਚ ਨਹੀਂ ਨਾ, ਸਾਡੇ ਤਾਂ ਸਮੇਂ ਦਾ ਅਸਰ ਹੈ। ਬਚਪਨ ਵਿੱਚ ਕਿਹੋ ਜਿਹੇ ਸੀ, ਜਵਾਨੀ ਵਿੱਚ ਕਿਹੋ ਜਿਹੇ ਹੋ ਗਏ, ਬੁਢੇਪੇ 'ਚ ਕਿਹੋ ਜਿਹਾ ਹੋ ਗਿਆ ਸਰੀਰ। ਸਮੇਂ ਦਾ ਅਸਰ ਹੈ ਸਾਡੇ ਤਾਂ। ਫਿਰ ਸਾਨੂੰ ਠੰਡ ਵੀ ਲੱਗਦੀ ਹੈ, ਗਰਮੀ ਵੀ ਲੱਗਦੀ ਹੈ, ਸਾਰੇ ਸਰੀਰ ਸਮੇਂ ਦਾ ਅਸਰ ਹੈ ਸਾਡੇ ਉੱਤੇ। ਜੇ ਸਾਨੂੰ ਕੋਈ ਖੁਸ਼ੀ ਦੀ ਗੱਲ ਸੁਣਾਉਂਦਾ ਹੈ ਤਾਂ ਚਿਹਰਾ ਖੁਸ਼ ਹੋ ਜਾਂਦਾ ਹੈ, ਸਾਨੂੰ ਗਮੀ ਦੀ ਗੱਲ ਸੁਣਾਤੀ ਕਿਸੇ ਨੇ, ਚਿਹਰਾ ਗਮੀ ਵਿੱਚ ਤਬਦੀ- ਤਬਦੀਲ ਹੋ ਜਾਂਦਾ, ਅਸਰ ਹੈ ਸਾਡੇ ਤੇ ਤਾਂ। ਪਰ ਕਹਿੰਦੇ ਪਰਮਾਤਮਾ ਤੇ ਸਮੇਂ ਦਾ ਕੋਈ ਅਸਰ ਨਹੀਂ, ਉਹ ਸਮੇਂ ਤੋਂ ਪਾਰ ਹਸਤੀ, ਅਕਾਲ ਮੂਰਤ, ਸਮੇਂ ਤੋਂ ਪਾਰ ਹਸਤੀ। ਅਸੀਂ ਤਾਂ ਸਾਡੀ ਹਸਤੀ ਹੈ ਜਿਹੜੀ ਉਹ ਮਿਟਣ ਵਾਲੀ ਵੀ ਹੈ, ਪਰਮਾਤਮਾ ਸਦਾ ਸਥਿਰ ਹੈ ਜੀ, ਉਹਨੂੰ ਕੋਈ ਮਿਟਾ ਹੀ ਨਹੀਂ ਸਕਦਾ ਪਰਮਾਤਮਾ ਨੂੰ। ਸੋ ਗੁਰੂ ਜੀ ਕਹਿੰਦੇ ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ, ਧੁਰ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਹਰ ਕੈ ਲਾਗੇ। ਜਿਨ੍ਹਾਂ ਦੇ ਮਾਲਕ ਜੀ ਧੁਰ ਤੋਂ ਤੂੰ ਚੰਗੇ ਕਰਮ ਲੇਖ ਲਿਖੇ ਵੇ ਆ ਨਾ, ਧੁਰ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਹਰ ਕੈ ਲਾਗੇ, ਉਹੀ ਪ੍ਰਮਾਤਮਾ ਦੇ ਨਾਮ ਦੇ ਵਿੱਚ ਲੱਗਦੇ ਪਿਆਰਿਓ, ਉਹੀ ਜਿਨ੍ਹਾਂ ਦੇ ਚੰਗੇ ਕਰਮ ਕੀਤੇ ਵੇ, ਲੇਖ ਲਿਖੇ ਹੋਏ ਐ। ਤੇ ਕਈ ਬੰਦੇ ਚੰਗੇ ਕਰਮ ਕਰਦੇ ਕਰਦੇ ਪਿਆਰਿਓ ਮਾੜੇ ਪਾਸੇ ਵੀ ਲੱਗ ਜਾਂਦੇ ਐ। ਕਈ ਵਾਰੀ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਹੁੰਦਾ ਹੁੰਦਾ, ਕਈ ਵਾਰੀ ਬੰਦੇ ਦੇ ਅੰਦਰ ਨਾ ਹੰਕਾਰ ਚੜ੍ਹ ਜਾਂਦਾ ਹੈ। ਉਹ ਕਿਸੇ ਮੰਨ ਲਓ ਵੀ ਕਵੀ ਨੇ ਬੜਾ ਸੋਹਣਾ ਕਿਹਾ ਨਾ, ਉਹ ਕਹਿੰਦਾ ਬੰਦੇ ਐਵੇਂ ਹੰਕਾਰਿਆ ਨਾ ਫਿਰੀਂ ਐਵੇਂ, ਪਤਾ ਨਹੀਂ ਪਰਮਾਤਮਾ ਕਦੋਂ ਤੈਨੂੰ ਚੰਗੇ ਤੋਂ ਮਾੜਾ ਬਣਾ ਦੇ ਤੇ ਮਾੜੇ ਤੋਂ ਚੰਗਾ ਬਣਾ ਦੇ, ਕੋਈ ਪਤਾ ਨਹੀਂ ਗਾ। ਇਹ ਸਮਾਂ ਐਸਾ ਹੈਗਾ ਵੀ ਪਰਮਾਤਮਾ ਚਾਹਵੇ ਤਾਂ ਤੈਨੂੰ ਮਾੜਾ ਵੀ ਬਣਾ ਸਕਦਾ ਹੈ, ਪਰਮਾਤਮਾ ਚਾਹਵੇ ਤੇ ਤੈਨੂੰ ਚੰਗਾ ਵੀ ਬਣਾ ਸਕਦਾ ਹੈ, ਇਹ ਉਹਦੇ ਹੱਥ ਵਿੱਚ ਹੈ। ਤੇ ਕਈ ਵਾਰੀ ਬੰਦੇ ਦੇ ਕੋਈ ਹੰਕਾਰ ਹੁੰਦਾ ਹੈ, ਉਹ ਕਹਿੰਦੇ ਵੀ ਉਹ ਕਿਸੇ ਕਵੀ ਨੇ ਕਹਿੰਦਾ ਵੀ ਤੂੰ ਐਂ ਕਰ, ਪਰਮਾਤਮਾ ਨੂੰ ਆਪ- ਆਪਾਂ ਉਂਗਲ ਫੜਾ ਉਂਗਲ ਫੜ ਲਈਏ ਜਾਂ ਉਂਗਲ ਫੜਾ ਲਈਏ ਜਾਂ ਉਂਗਲ ਫੜ ਲਈਏ ਆਪਦੇ। ਕਹਿੰਦੇ ਨਹੀਂ, ਉਂਗਲ ਨਹੀਂ ਫੜਨੀ ਤੂੰ, ਉਂਗਲ ਤਾਂ ਹੋ ਸਕਦਾ ਆਹ ਸੰਸਾਰ ਦੇ ਵਿੱਚ ਕਿਸੇ ਮਾਇਆ ਦਾ ਝਟਕਾ ਲੱਗ ਗਿਆ, ਕਿਸੇ ਵਿਕਾਰ ਦਾ ਝਟਕਾ ਲੱਗ ਗਿਆ, ਛੁੱਟ ਜੂਗੀ ਤੇਰੀ ਉਂਗਲ। ਕਹਿੰਦੇ ਤੂੰ ਤਾਂ ਭਗਤ ਜੀ ਬਾਣੀ ਵਿੱਚ ਕਹਿੰਦੇ, ਹੇ ਪ੍ਰਮਾਤਮਾ ਤੂੰ ਸਾਨੂੰ ਆਪਣੀ ਸਾਡੀ ਬਾਂਹ ਫੜ ਲਾ, ਸਾਡੀ ਤੂੰ ਬਾਂਹ ਫੜ ਲਾ। ਜੇ ਪ੍ਰਮਾਤਮਾ ਨੇ ਸਾਡੀ ਬਾਂਹ ਫੜ ਲਈ ਫਿਰ ਨਹੀਂ ਛੱਡਦਾ ਜੀ। ਜੇ ਆਪਾਂ ਪ੍ਰਮਾਤਮਾ ਦੀ ਉਂਗਲ ਫੜ ਲਈ ਕੋਸ਼ਿਸ਼ ਕਰਾਂਗੇ, ਹੋ ਸਕਦਾ ਵੀ ਸਾਥੋਂ ਉਂਗਲ ਛੁੱਟ ਜੇ, ਕਿਸੇ ਤਰ੍ਹਾਂ ਦਾ ਵਿਕਾਰ ਖੜਾ ਹੋ ਗਿਆ ਅੰਦਰ, ਬਸ ਮੁੜ ਕੇ ਮਨ 'ਚ ਹੰਕਾਰ ਪੈਦਾ ਹੋ ਗਿਆ, ਕਿਸੇ ਤਰ੍ਹਾਂ ਦੀ ਕੋਈ ਅੰਦਰ ਮਾਇਆ ਦਾ ਹਉਮੈ ਦਾ ਅੰਦਰ ਜਾਗ ਪਿਆ, ਬਸ ਛੁੱਟ ਗਈ ਉਂਗਲ ਨਾਲ ਦੀ ਨਾਲ ਹੀ।
ਪਰ ਗੁਰੂ ਜੀ ਕਹਿੰਦੇ, ਹੇ ਪ੍ਰਮਾਤਮਾ, ਬਾਹਾਂ ਦੇ ਬੀਠੜਾ, ਮੈਨੂੰ ਆਪਣੀ ਮੇਰੀ ਬਾਂਹ ਫੜ ਲਾ। ਭਗਤ ਨਾਮਦੇਵ ਜੀ ਕਹਿੰਦੇ ਬਾਣੀ ਵਿੱਚ, ਕਿਰਪਾ ਕਰੀ ਮੇਰੀ ਆਪ, ਮੈਂ ਤਾਂ ਮਾਲਕ ਜੀ ਦੋਨੇ ਹੱਥ ਖੜੇ ਆ ਮੇਰੇ, ਤਾਂ ਬਾਹਾਂ ਫੜ ਲੈ ਮੇਰੀਆਂ ਸੱਚੇ ਪਾਤਸ਼ਾਹ, ਮੈਨੂੰ ਕੱਢ ਲੈ ਇਹਦੇ ਵਿੱਚੋਂ। ਸੋ ਸੋ ਗੁਰੂ ਜੀ ਕਹਿੰਦੇ, ਕਿਰਪਾ ਕਰੀ ਮਹਾਰਾਜ, ਧੁਰ ਕਰਮ ਪਾਇਆ ਤੁਝ ਜਿਨ ਕਉ ਸੇ ਨਾਮ ਹਰ ਕੈ ਲਾਗੇ। ਉਹ ਪ੍ਰਮਾਤਮਾ ਦੇ ਨਾਮ ਵਿੱਚ ਲਾਗੇ। ਕਹੈ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ। ਗੁਰੂ ਜੀ ਕਹਿੰਦੇ ਉਹਨਾਂ ਦੇ ਅੰਦਰ ਫਿਰ ਐਸੇ ਸੁੱਖ ਆਨੰਦ ਪੈਦਾ ਹੋ ਗਏ, ਤਿਤ ਘਰ ਅਨਹਦ ਵਾਜੇ। ਅਨਹਦ ਵਾਜੇ ਵੱਜਦੇ ਪਿਆਰਿਓ, ਅਨਹਦ ਵਾਜੇ ਨਿਰੰਤਰ ਲਗਾਤਾਰ। ਮੈਂ ਤੁਹਾਨੂੰ ਇੱਕ ਦਿਨ ਪਹਿਲਾਂ ਵੀ ਆਪਾਂ ਗੱਲ ਕੀਤੀ ਸੀ ਪਿਆਰਿਓ, ਜਿਹੜਾ ਹਰਿਮੰਦਰ ਸਾਹਿਬ ਦਾ ਨਕਸ਼ਾ ਨਾ, ਉਹ ਬਿਲਕੁਲ ਸਾਡੇ ਹੂਬਹੂ ਸਰੀਰ ਦੇ ਉੱਤੇ ਹੈ। ਅਣਹਦ ਵਾਜੇ ਦੀ ਗੱਲ ਆ ਗਈ, ਲਗਾਤਾਰ ਨਿਰੰਤਰ ਹਰਿਮੰਦਰ ਸਾਹਿਬ ਦੇ ਵਿੱਚ ਕੀਰਤਨ ਚੱਲਦਾ ਹੈ। ਇਹੀ ਇਹੀ ਕੁਝ ਰੱਬ ਦੇ ਪਿਆਰੇ ਅੰਦਰ ਚੱਲਦਾ ਪਿਆਰਿਓ, ਲਗਾਤਾਰ ਪ੍ਰਮਾਤਮਾ ਦੀ ਧੁਨ ਲਗਾਤਾਰ ਵੱਜਦੀ ਹੈ। ਕੀ ਹਰਿਮੰਦਰ ਸਾਹਿਬ ਦੇ ਵਿੱਚ ਕਿਸੇ ਬੰਦੇ ਦੀ ਗੱਲ ਹੁੰਦੀ ਹੈ? ਕੋਈ ਮਤਲਬ ਨਹੀਂ। ਨਾ ਅਰਦਾਸ ਵੀ ਸਾਂਝੇ ਰੂਪ ਦੇ ਵਿੱਚ ਹੁੰਦੀ ਹੈ, ਕਿਸੇ ਦੇ ਪ੍ਰਤੀ ਸਪੈਸ਼ਲ ਨਾਂ ਬੋਲ ਕੇ ਹਰਿਮੰਦਰ ਸਾਹਿਬ ਦੇ ਵਿੱਚ ਨਹੀਂ ਹੁੰਦੀ ਜੀ। ਜਾਂ ਗੁਰੂਆਂ ਵਾਸਤੇ ਵਰਤਿਆ ਜਾਂਦਾ ਅਰਦਾਸ ਦੇ ਵਿੱਚ ਨਾ। ਤੁਸੀਂ ਕਦੇ ਵੀ ਵੇਖੋ ਹਰਿਮੰਦਰ ਸਾਹਿਬ ਦੇ ਵਿੱਚ ਸਪੈਸ਼ਲ ਕਿਸੇ ਬੰਦੇ ਦਾ ਨਾਮ ਬੋਲ ਕੇ ਮਾਈਕ ਦੇ ਵਿੱਚ ਅਰਦਾਸ ਨਹੀਂ ਹੁੰਦੀ। ਹਾਂ ਠੀਕ ਆ, ਊਂ ਤਾਂ ਗੁਰਸਿੱਖ ਕਰਾ ਦਿੰਦੇ ਅਰਦਾਸ ਬੇਨਤੀ, ਪਰ ਸਪੈਸ਼ਲ ਵੀ ਜਿਹੜੀ ਅਰਦਾਸ ਬੇਨਤੀ ਹੁੰਦੀ ਹੈ ਨਾ ਹਰਿਮੰਦਰ ਸਾਹਿਬ ਦੇ ਸੁਬਾਹ, ਦੁਪਹਿਰੇ, ਸ਼ਾਮ, ਇਹ ਜਿਹੜੀ ਅਰਦਾਸ ਬੇਨਤੀ ਹੁੰਦੀ ਹੈ ਉਹਦੇ ਵਿੱਚ ਸਪੈਸ਼ਲ ਕਿਸੇ ਦਾ ਨਾਮ ਨਹੀਂ ਬੋਲਿਆ ਜਾਂਦਾ, ਬਸ ਸਰਬੱਤ ਦਾ ਭਲਾ ਮੰਗਿਆ ਜਾਂਦਾ ਗਾ। ਤੇ ਇਹ ਵਾਜੇ ਜਿਹੜੇ ਉੱਥੇ ਲਗਾਤਾਰ ਵੱਜਦੇ ਪ੍ਰਮਾਤਮਾ ਦੇ ਨਾਮ ਦੇ ਧੁਨ ਤੇ, ਤੇ ਜਿਹੜੇ ਰੱਬ ਦਾ ਨਾਮ ਜਪਦੇ ਆ, ਸਿਮਰਨ ਕਰਦੇ ਆ, ਅੱਠੇ ਪਹਿਰ ਉਹਨਾਂ ਦੇ ਅੰਦਰ ਵੀ ਪ੍ਰਮਾਤਮਾ ਦੇ ਨਾਮ ਦੇ ਵਾਜੇ ਵੱਜਦੇ ਰਹਿੰਦੇ ਆ ਜੀ। ਲਗਾਤਾਰ ਨਿਰੰਤਰ ਪ੍ਰਮਾਤਮਾ ਦੇ ਨਾਮ ਦੀ ਧੁਨ ਨੂੰ ਉਹ ਸੁਣਦੇ ਰਹਿੰਦੇ ਆ, ਸੁਣਦੇ ਰਹਿੰਦੇ ਆ, ਬਸ ਸੁਣਦੇ ਰਹਿੰਦੇ ਆ। ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੁੱਖ ਪਾਪ ਕਾ ਨਾਸ। ਸਭ ਲਗਾਤਾਰ ਨਿਰੰਤਰ ਸੁਣਦੇ ਰਹਿੰਦੇ ਆ ਜੀ ਬਸ। ਤੇ ਅਸੀਂ ਕੀ ਸੁਣਦੇ ਆ ਪਿਆਰਿਓ? ਉਹ ਆਪਣੇ ਅੰਦਰ ਝਾਤ ਮਾਰ ਕੇ ਵੇਖ ਲਿਓ ਭਾਈ ਵੀ ਅਸੀਂ ਕੀ ਸੁਣਦੇ ਆ। ਨਿੰਦਿਆ, ਚੁਗਲੀ, ਲੋਕਾਂ ਦੇ ਰੱਜ ਰੱਜ ਕੇ ਮਨ ਕਰਦਾ ਚੰਦਰਾ। ਸੋ ਆਪਾਂ ਕੀ ਸੁਣਦੇ ਆ? ਗੁਰੂ ਕੀ ਸੁਣਨ ਵਾਸਤੇ ਕਹਿੰਦਾ ਭਾਈ ਗਹਿਰੀ ਵਿਚਾਰ ਕਰਿਓ।